ਰਾਧੇ ਰਾਧੇ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਮੈਂ Harinder Kaur Pooja ਪ੍ਰਭਾਕਰ ਸੈਲੂਨ ਤੋਂ ਆਪ ਜੀ ਦਾ ਮੇਰੇ ਚੈਨਲ ਤੇ ਨਿੱਘਾ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਜਿਹੜਾ ਟਿਊਟੋਰੀਅਲ ਹੈ ਉਹ ਹੈ ਫੇਸ਼ੀਅਲ ਮਸਾਜ ਸਟੈਪਸ ਦੇ ਉੱਪਰ। ਆਪਾਂ ਨੇ ਫੋਕਸ ਕਰਨਾ ਹੈ ਅੱਜ ਮਸਾਜ ਦੇ ਸਟੈਪਸ ਦੇ ਉੱਪਰ। ਫਿਰ ਇਸ ਤੋਂ ਬਾਅਦ ਜਿਹੜੀ ਮੇਰੀ ਡਿਟੇਲ ਵੀਡੀਓ ਆਊਗੀ ਉਹ ਫੇਸ਼ੀਅਲ ਦੇ ਉੱਪਰ ਆਊਗੀ। ਉਹਦੇ 'ਚ ਆਪਾਂ ਸਟੈਪ ਬਾਈ ਸਟੈਪ ਆਪਣੇ ਕਿਹੜੇ-ਕਿਹੜੇ ਫੇਸ਼ੀਅਲ ਦੇ ਸਟੈਪਸ ਹੁੰਦੇ ਨੇ, ਕਲੀਨਜ਼ਿੰਗ, ਸਕਰਬਿੰਗ, ਉਹ ਸਾਰਾ ਡਿਟੇਲ ਵੀਡੀਓ ਮੈਂ ਅਲੱਗ ਤੋਂ ਸ਼ੂਟ ਕਰੂੰਗੀ। ਅੱਜ ਤੁਸੀਂ ਪਹਿਲਾਂ ਸਿੱਖੋ ਫੇਸ਼ੀਅਲ ਦੇ ਵਿੱਚ ਮਸਾਜ 'ਚ ਆਪਾਂ ਕਿਹੜੇ ਸਟੈਪ ਯੂਜ਼ ਕਰਨੇ ਨੇ। ਆਜੋ ਸ਼ੁਰੂ ਕਰੀਏ। ਹਾਂਜੀ, ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਕਿ ਫੇਸ਼ੀਅਲ ਦੇ ਸਟੈਪਸ। ਵੀਡੀਓ ਨੂੰ ਤੁਸੀਂ ਬਿਲਕੁਲ ਵੀ ਸਕਿਪ ਨਹੀਂ ਕਰਨਾ, ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰੀ ਵੀਡੀਓ ਦੇਖਣੀ ਹੈ। ਤੁਹਾਨੂੰ ਕੰਮ ਮੇਰਾ ਅੱਛਾ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਕੇ ਜਾਣਾ ਹੈਗਾ। ਚਲੋ ਸ਼ੁਰੂ ਕਰਦੇ ਹਾਂ।
ਸਭ ਤੋਂ ਪਹਿਲਾਂ ਆਪਾਂ ਲੈ ਲੈਣੀ ਹੈ ਹਾਫ ਸਪੂਨ ਕਰੀਮ, ਉਹਨੂੰ ਹਲਕਾ ਜਿਹਾ ਰਬ ਕਰਾਂਗੇ ਆਪਣੀ ਫਿੰਗਰਸ ਦੇ ਉੱਪਰ ਔਰ ਪੂਰੇ ਫੇਸ ਔਰ ਨੈਕ ਦੇ ਉੱਪਰ ਆਪਾਂ ਉਹਨੂੰ ਅੱਛੀ ਤਰ੍ਹਾਂ ਸਪਰੈਡ ਕਰ ਦਾਂਗੇ। ਸਪਰੈਡ ਕਰਨ ਤੋਂ ਬਾਅਦ ਮੈਂ ਬਣਾਉਂਗੀ ਇਹਨਾਂ ਦੇ ਫੇਸ ਉੱਪਰ ਅੱਠ। ਉਹ ਤੁਸੀਂ ਧਿਆਨ ਨਾਲ ਦੇਖਣਾ ਕਿੱਦਾਂ ਬਣਾ ਰਹੀ ਹਾਂ। ਅਗਰ ਤੁਹਾਡੇ ਤੋਂ ਨਾ ਬਣੇ ਤਾਂ ਤੁਸੀਂ ਸਿੰਪਲ ਰਾਊਂਡ ਸਰਕਲ ਬਣਾ ਕੇ ਵੀ ਕਰੀਮ ਦੀ ਸਪਰੈਡਿੰਗ ਕਰ ਸਕਦੇ ਹੋ। ਇਹ ਜਸਟ ਕਰੀਮ ਦੀ ਸਪਰੈਡਿੰਗ ਦੇ ਲਈ ਹੈ, ਕਰੀਮ ਨੂੰ ਫੈਲਾਉਣ ਲਈ ਹੈ ਸਟੈਪ। ਉਸ ਤੋਂ ਬਾਅਦ ਸਭ ਤੋਂ ਪਹਿਲਾਂ ਕਰਾਂਗੇ ਚੈਸਟ ਦੇ ਵਿੱਚ ਮਸਾਜ। ਸਟੈਪ ਬਾय ਸਟੈਪ ਚੱਲਣਾ ਹੈ। ਕਰੀਮ ਦੇ ਵਿੱਚ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੇ ਵਾਟਰ ਵਗੈਰਾ ਦੀ ਨੀਡ ਨਹੀਂ ਹੁੰਦੀ, ਬਟ ਜੇ ਤੁਹਾਨੂੰ ਲੱਗਦਾ ਤੁਹਾਡਾ ਹੱਥ ਥਿੱਕ ਚੱਲਦਾ ਤਾਂ ਤੁਸੀਂ ਹਲਕਾ ਜਿਹਾ ਵਾਟਰ ਟੱਚ ਲੈ ਲਓ। ਸਭ ਤੋਂ ਪਹਿਲਾਂ ਆਪਾਂ ਨੈਕ ਦੀ ਮਸਾਜ ਕਰਨੀ ਹੈਗੀ। ਕੋਈ ਵੀ ਸਟੈਪ ਹੈ ਉਹ ਤੁਸੀਂ ਤਿੰਨ ਟਾਈਮ ਚਾਰ ਟਾਈਮ ਪਰਫਾਰਮ ਕਰਨਾ ਹੈਗਾ। ਨੈਕ ਹੈਵੀ ਹੈ, ਉਹਦੇ ਤਿੰਨ ਚਾਰ ਪਾਰਟਸ ਬਣਾ ਕੇ ਕਰ ਲਿਓ। ਉਸ ਤੋਂ ਬਾਅਦ ਜੌ ਲਾਈਨ, ਈਅਰਸ ਨੂੰ ਨਾਲ ਕਵਰ ਕਰਨਾ ਹੈ। ਰਿਲੈਕਸੇਸ਼ਨ ਦੇ ਲਈ ਈਅਰਸ ਦੀ ਮਸਾਜ ਕਰਨੀ ਹੈ। ਰੋਟੇਸ਼ਨ ਕਰਾਂਗੇ ਜੌ ਲਾਈਨ ਦੇ ਉੱਪਰ। ਹੁਣ ਕਰਾਂਗੇ ਪਿੰਚਿੰਗ। ਇਹ ਆਪਣੀ ਜੌ ਲਾਈਨ ਨੂੰ ਸ਼ੇਪ ਦੇਣ 'ਚ ਹੈਲਪ ਕਰਦੀ ਹੈ। ਈਅਰਸ ਦੇ ਉੱਪਰ ਹੈਂਡ ਘੁਮਾਓ ਥੋੜਾ ਰਿਲੈਕਸੇਸ਼ਨ ਦੇ ਲਈ। ਲਿਪਸ ਤੇ ਬਣਾਉਣਾ ਆਪਾਂ ਵੀ ਸਟ੍ਰੋਕ, ਕ੍ਰਿਸ ਕ੍ਰਾਸ ਕਰਾਂਗੇ। ਲਿਪਸ ਤੋਂ ਬਾਅਦ ਆ ਜਾਂਗੇ ਆਪਾਂ ਨੋਜ਼ ਦੇ ਉੱਪਰ। ਨੋਜ਼ ਤੇ ਤੁਸੀਂ ਸਾਈਡਸ ਤੋਂ ਰਬਿੰਗ ਕਰਨੀ ਹੈ ਥੰਬ ਦੀ ਹੈਲਪ ਦੇ ਨਾਲ। ਨੋਜ਼ ਦੀ ਟਿਪ ਨੂੰ ਕਵਰ ਕਰੋ, ਕੋਈ ਵੀ ਪਾਰਟਸ ਰਹਿਣਾ ਨਹੀਂ ਚਾਹੀਦਾ ਹੈਗਾ। ਅੱਛੀ ਤਰ੍ਹਾਂ ਨੋਜ਼, ਫੋਰਹੈਡ ਨੂੰ ਰਬਿੰਗ ਕਰਨੀ ਹੈ ਆਪਾਂ ਨੇ। ਐਫਰਸ ਕਰਨਾ, ਉੱਪਰ ਨੂੰ ਲੈ ਕੇ ਜਾਣਾ ਆਪਣੇ ਹੈਂਡਸ ਦੀ ਪੋਜੀਸ਼ਨ ਨੂੰ। ਇਹਦੇ ਨਾਲ ਆਪਣੀ ਆਈਬ੍ਰੋਜ਼ ਵੀ ਲਿਫਟ ਹੋਣਗੀਆਂ ਅਪ ਵੱਲ।
ਟੈਂਪਲ ਪੁਆਇੰਟ ਤੇ ਰਾਊਂਡ ਸਰਕਲ 'ਚ ਮਸਾਜ ਦੇਣੀ ਹੈ। ਆਈਜ਼ ਨੂੰ ਰਾਊਂਡ ਸਰਕਲ 'ਚ ਮਸਾਜ ਦੇਣੀ ਹੈ, ਕਲੌਕਵਾਈਜ਼ ਔਰ ਐਂਟੀ ਕਲੌਕਵਾਈਜ਼। ਆਈਜ਼ ਦੇ ਉੱਪਰ ਏਟ ਬਣਾਉਣਾ ਹੈ। ਹਲਕਾ ਹਲਕਾ ਫੋਰਹੈਡ ਦੇ ਸੈਂਟਰ ਦੇ ਵਿੱਚ ਤੁਸੀਂ ਪ੍ਰੈਸ਼ਰ ਦੇਣਾ ਹੈ। ਆਈਬ੍ਰੋਜ਼, ਆਈਬਾਲਸ ਨੂੰ ਕਰਨੀ ਹੈ ਮਸਾਜ ਰਿੰਗ ਫਿੰਗਰ ਦੇ ਨਾਲ। ਫੁੱਲ ਆਈਜ਼, ਹਲਕਾ ਹਲਕਾ ਪ੍ਰੈਸ਼ਰ ਦੇਣਾ ਸੀ ਫੋਰਹੈਡ ਦੇ ਸੈਂਟਰ 'ਚ ਔਰ ਟੈਂਪਲ ਪੁਆਇੰਟ 'ਚ। ਫੋਰਹੈਡ ਤੇ ਬਣਾ ਰਹੇ ਹਾਂ ਆਪਾਂ ਰਾਊਂਡ ਸਰਕਲਸ। ਅਪਵਰਡ ਮਸਾਜ ਦੇਣੀ ਹੈ, ਸਲਾਈਸਿੰਗ ਕਰਨੀ ਹੈ ਔਰ ਟੈਂਪਲ ਪੁਆਇੰਟ ਦੇ ਉੱਪਰ ਹਲਕਾ ਜਿਹਾ ਤੁਸੀਂ ਪ੍ਰੈਸ਼ਰ ਦੇ ਕੇ ਸਾਈਡ 'ਚ ਜਾਣਾ ਹੈ। ਫਿਰ ਕਰਾਂਗੇ ਆਪਾਂ ਚਿਕਸ ਦੇ ਉੱਪਰ ਕ੍ਰਿਸ ਕ੍ਰਾਸ। ਇਹ ਸਟੈਪ ਹੈ ਸਕਿਨ ਨੂੰ ਲਚਕੀਲਾ ਬਣਾਉਣ ਲਈ। ਥੋੜ੍ਹੇ ਜਿਹੜੇ ਆਪਣੇ ਮਸਲ ਸਟਿਫ ਹੋ ਜਾਂਦੇ ਨੇਗੇ, ਉਹਨਾਂ ਨੂੰ ਲਚਕੀਲਾ ਬਣਾਉਂਦੀ ਹੈ ਇਹ ਵਾਲਾ ਸਟੈਪ। ਫਿਰ ਆਪਾਂ ਕਰਾਂਗੇ ਰਬਿੰਗ। ਇਹ ਵੀ ਆਪਣੇ ਮਸਲਸ ਨੂੰ ਸੌਫਟ ਕਰਦਾ। Then ਤੁਸੀਂ ਜਿਹੜੇ ਆਪਾਂ ਇਸ ਤੋਂ ਬਾਅਦ ਦੇ ਸਟੈਪ ਕਰਾਂਗੇ, ਉਹ ਹੋਣਗੇ ਆਪਣੇ ਲਿਫਟਿੰਗ ਵਾਲੇ ਔਰ ਸਟ੍ਰੈਚਿੰਗ ਵਾਲੇ, ਜਿਹਦੇ ਨਾਲ ਆਪਣੀ ਸਕਿਨ ਹੁੰਦੀ ਹੈ ਯੰਗ। ਫਿਲਹਾਲ ਆਪਾਂ ਕਰ ਰਹੇ ਹਾਂ ਰਬਿੰਗ। ਟੂ ਫਿੰਗਰ ਦੇ ਨਾਲ ਆਪਾਂ ਚਿਕਸ ਨੂੰ ਲਿਫਟ ਕਰਨਾ। ਫਿਰ ਫੋਰ ਫਿੰਗਰਸ, ਥ੍ਰੀ ਫਿੰਗਰਸ ਦੇ ਨਾਲ ਲਿਫਟ ਕਰਾਂਗੇ। ਪ੍ਰੈਸ਼ਰ ਆਪਾਂ ਅੱਛਾ ਜਿਹਾ ਰੱਖਾਂਗੇ ਹੈਂਡ 'ਚ, ਸਕਿਨ ਨਾਲ ਚੰਗੀ ਤਰ੍ਹਾਂ ਹੈਂਡਸ ਨੂੰ ਟੱਚ ਰੱਖਿਓ। ਫਿਰ ਫੋਰ ਫਿੰਗਰਸ ਦੇ ਨਾਲ ਲਿਫਟ ਕਰਾਂਗੇ। ਫਿਰ ਫੁੱਲ ਹੈਂਡ ਦੇ ਨਾਲ ਆਪਾਂ ਚਿਕ ਨੂੰ ਲਿਫਟ ਕਰਕੇ ਅਪ ਵੱਲ ਲੈ ਕੇ ਜਾਵਾਂਗੇ। ਫਿਰ ਸੈਕਿੰਡ ਸਾਈਡ।
ਹਲਕਾ ਜਿਹਾ ਪ੍ਰੈਸ਼ਰ, ਪੂਰੇ ਫੇਸ ਨੂੰ ਲਿਫਟ ਕਰਕੇ ਉੱਪਰ ਲੈ ਕੇ ਜਾਣਾ ਹੈਗਾ। ਦੋਨੋਂ ਹੈਂਡਸ ਨੂੰ ਤੁਸੀਂ ਪੋਜੀਸ਼ਨ ਚੈੱਕ ਕਰ ਲਿਆ ਕਰੋ ਹੈਂਡਸ ਦੀ। ਪੂਰਾ ਫੇਸ ਆਪਾਂ ਲਿਫਟ ਕਰਨਾ ਉੱਪਰ ਵੱਲ, ਫੋਰਹੈਡ ਨੂੰ ਲਿਫਟ ਕਰਨਾ ਹੈ। ਇਹਦੇ ਨਾਲ ਆਪਣੀ ਆਈਬ੍ਰੋਜ਼ ਵੀ ਲਿਫਟ ਹੋਣਗੀਆਂ ਔਰ ਫੋਰਹੈਡ ਦੀ ਜਿਹੜੀ ਸਕਿਨ ਹੈ ਉਹ ਵੀ ਲਿਫਟ ਹੋਊਗੀ। ਕ੍ਰਿਸ ਕ੍ਰਾਸ ਕਰਾਂਗੇ ਆਪਾਂ ਫੋਰਹੈਡ ਦੇ ਉੱਪਰ। ਇਹ ਆਪਣੇ ਰਿੰਕਲਸ ਲਈ ਅੱਛੀ ਹੈ ਮਸਾਜ। ਸਲਾਈਸ ਕਰੋ ਫੋਰਹੈਡ ਨੂੰ ਦੋਨੋਂ ਸਾਈਡਸ ਕੱਸ ਕੇ। ਉਸ ਤੋਂ ਬਾਅਦ ਟੈਂਪਲ ਪੁਆਇੰਟ ਦੀ ਮਸਾਜ ਕਰੋ, ਹਲਕਾ ਜਿਹਾ ਪ੍ਰੈਸ਼ਰ। Then ਆਪਾਂ ਕਰ ਰਹੇ ਹਾਂ ਫੁੱਲ ਫੇਸ ਪਿੰਚਿੰਗ। ਇਹਦੇ ਨਾਲ ਆਪਣਾ ਜਿਹੜਾ ਬਲੱਡ ਸਰਕੂਲੇਸ਼ਨ ਹੈ ਕਾਫੀ ਇੰਪਰੂਵ ਹੁੰਦਾ ਹੈਗਾ, ਸਕਿਨ ਤੇ ਕਾਫੀ ਅੱਛਾ ਗਲੋ ਆਉਂਦਾ ਹੈ। ਤੁਸੀਂ ਬਿਨਾਂ ਕਰੀਮ ਤੋਂ ਵੀ ਆਪਣੀ ਸਕਿਨ ਦੇ ਉੱਪਰ ਇੱਦਾਂ ਦਾ ਸਟੈਪ ਕਰ ਸਕਦੇ ਹੋ। ਟਾਈਪਿੰਗ ਕਰਨੀ ਹੈ, ਇਹ ਵੀ ਬਲੱਡ ਸਰਕੂਲੇਸ਼ਨ ਨੂੰ ਇੰਪਰੂਵ ਕਰਨ ਵਿੱਚ ਹੈਲਪ ਕਰਦੀ ਹੈ। ਫੇਸ਼ੀਅਲ ਦੇ ਨਾਲ ਫੇਸ ਤਾਂ ਆਪਣਾ ਰਿਲੈਕਸ ਹੁੰਦਾ ਹੀ ਹੁੰਦਾ ਹੈ, ਆਪਣੀ ਬਾਡੀ ਵੀ ਕਾਫੀ ਜ਼ਿਆਦਾ ਰਿਲੈਕਸ ਹੁੰਦੀ ਹੈ। ਜਿਹੜੇ ਮਸਲਸ ਆਪਣੇ ਕਾਫੀ ਸਟਿਫ ਹੋ ਜਾਂਦੇ ਆ, ਟਾਈਟ ਹੋ ਜਾਂਦੇ ਆ ਸਕਿਨ ਦੇ, ਉਹ ਕਾਫੀ ਰਿਲੈਕਸ ਹੋ ਜਾਂਦੇ ਆ। ਆਪਾਂ ਕਰ ਰਹੇ ਹਾਂ ਕਟਸ ਕਲੀਅਰ, ਅਪ ਕਰ ਰਹੇ ਹਾਂ ਸਕਿਨ ਨੂੰ। ਇਹ ਜਿਹੜੀ ਸਕਿਨ ਆਪਣੀ ਸੈਗੀ ਹੋ ਜਾਂਦੀ ਹੈ ਚਿਕਸ ਦੇ ਉੱਪਰੋਂ, ਉਹਨੂੰ ਤੁਸੀਂ ਇੱਦਾਂ ਛੋਟੇ ਛੋਟੇ ਸਟ੍ਰੋਕਸ ਦੇ ਵਿੱਚ ਅਪ ਵੱਲ ਉਠਾਉਣਾ। ਇਹ ਜਿਨ੍ਹਾਂ ਦੀ ਸਕਿਨ ਸਾਈਡਸ ਤੋਂ, ਜੌ ਲਾਈਨ ਤੋਂ ਨੀਚੇ ਸਕਿਨ ਆਣੀ ਸ਼ੁਰੂ ਹੋ ਜਾਂਦੀ ਹੈ, ਉਹਨਾਂ ਲਈ ਕਾਫੀ ਅੱਛਾ ਬੈਨੀਫੀਸ਼ੀਅਲ ਸਟੈਪ ਹੈ। ਈਅਰਸ ਨੂੰ ਰਿਲੈਕਸੇਸ਼ਨ ਦੇਣ ਦੇਣ ਲਈ ਮਸਾਜ ਕਰਦੇ ਰਹਿਣਾ ਗਾ। ਬਹੁਤ ਅੱਛੀ ਲਿਫਟਿੰਗ ਮਿਲਦੀ ਹੈ ਇਹਦੇ ਨਾਲ ਆਪਣੀ ਚਿਕਸ ਨੂੰ। ਸੈਕੰਡ ਸਾਈਡ ਵੀ ਆਪਾਂ ਇਹੀ ਪਰਫਾਰਮ ਕਰਾਂਗੇ। ਛੋਟੇ ਛੋਟੇ ਸਟ੍ਰੋਕਸ ਦੇ ਨਾਲ ਆਪਾਂ ਸਕਿਨ ਨੂੰ ਲਿਫਟ ਕਰਨਾ ਹੈ ਜੌ ਲਾਈਨ ਤੋਂ, ਈਅਰਸ ਕੋਲੋਂ, ਔਰ ਫਿਰ ਈਅਰ ਦੀ ਮਸਾਜ ਕਰਨੀ ਹੈ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ, ਕੁਝ ਵੀ ਸਕਿਪ ਨਾ ਕਰਿਆ ਕਰੋ।
ਵੀਡੀਓ ਅੱਛੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਕਾਫੀ ਅੱਛਾ ਇਨਫੋਰਮੇਸ਼ਨ ਵਾਲੀਆਂ ਵੀਡੀਓਜ਼ ਮੇਰੇ ਇਸੇ ਚੈਨਲ ਤੇ ਹੈ, ਪਲੀਜ਼ ਤੁਸੀਂ ਜ਼ਰੂਰ ਚੈੱਕ ਕਰਿਓ। ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਿਓ। ਫੁੱਲ ਫੇਸ ਲਿਫਟ ਕਰ ਲੈਣਾ ਹੈ। ਫੋਰਹੈਡ ਆਪਾਂ ਨੇ ਅੱਛੀ ਤਰ੍ਹਾਂ ਦਬਾ ਕੇ ਮਸਾਜ ਦੇਣੀ ਹੈ ਔਰ ਲਾਸਟ ਵਿੱਚ ਆਪਾਂ ਕਰ ਰਹੇ ਹਾਂਗੇ ਵਾਈਬ੍ਰੇਟ, ਸਕਿਨ 'ਚ ਵਾਈਬ੍ਰੇਸ਼ਨ ਦੇ ਰਹੇ ਹਾਂਗੇ। ਹਲਕਾ ਹਲਕਾ ਸਕਿਨ ਨੂੰ ਦਬਾਉਣਾ ਹੈ, ਰਿਲੈਕਸ ਕਰਨਾ ਹੈ। ਜਿਹੜਾ ਬਲੱਡ ਸਰਕੂਲੇਸ਼ਨ ਕਾਫੀ ਜ਼ਿਆਦਾ ਵਹਾਅ ਉਹਦਾ ਤੇਜ਼ ਹੋ ਜਾਂਦਾ ਹੈ ਤਾਂ ਉਹਨੂੰ ਨਾਰਮਲ ਕੀਤਾ ਜਾਂਦਾ ਹੈ ਲਾਸਟ ਵਿੱਚ। Thank you.